ਸੰਗਤ ਜੀ, ਇਹ ਗੱਲ ਤਾਂ ਤੁਸੀਂ ਹਮੇਸ਼ਾ ਸੁਣੀ ਸੁਣੀ ਹੋਵੇਗੀ ਕਿ ਜਿੱਥੇ ਰੱਬ ਵਸਦਾ ਉੱਥੇ ਹੰਕਾਰ ਨਹੀਂ ਵਸ ਸਕਦਾ ਅਤੇ ਜਿੱਥੇ ਹੰਕਾਰ ਹੋਵੇ ਉੱਥੇ ਰੱਬ ਨਹੀਂ ਵਸ ਸਕਦਾ। ਇਸੇ ਤਰ੍ਹਾਂ ਦੀ ਮੈਂ ਅੱਜ ਤੁਹਾਨੂੰ ਇੱਕ ਸਾਖੀ ਸੁਣਾਉਣ ਜਾ ਰਹੀ ਹਾਂ, ਜਿਸ ਨੂੰ ਸਮਝੋਗੇ ਤੁਸੀਂ ਅਤੇ ਤੁਹਾਨੂੰ ਚੰਗੀ ਲੱਗੇਗੀ। ਅਸੀਂ ਸਾਖੀ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇੱਕ ਪਿੰਡ ਸੀਗਾ ਜਿਸ ਦਾ ਨਾਮ ਸੀ ਧਵਾਲਪੁਰ। ਉਸ ਪਿੰਡ ਦੇ ਵਿੱਚ ਬਹੁਤ ਹੀ ਸੁੰਦਰ ਵਾਤਾਵਰਨ ਸੀ, ਪਰ ਜਿਹੜੇ ਉੱਥੋਂ ਦੇ ਲੋਕ ਸੀ ਉਹਨਾਂ ਦੇ ਦਿਲਾਂ ਦੇ ਵਿੱਚੋਂ ਹਉਮੈ, ਲਾਲਚ ਅਤੇ ਆਪੇ ਦਾ ਵਾਸ ਸੀ। ਲੋਕਾਂ ਨੂੰ ਧਰਮ ਤਾਂ ਚਾਹੀਦਾ ਸੀ, ਪਰ ਆਪਣੇ ਮਨ ਮੁਤਾਬਕ ਯਤਨ ਕਰਦੇ ਰਹਿੰਦੇ ਸੀ ਕਿ ਅਸੀਂ ਰੱਬ ਨੂੰ ਖਰੀਦ ਲਈਏ, ਜਿਵੇਂ ਨੇਕੀ ਵੀ ਕੋਈ ਸੌਦਾ ਹੋਵੇ। ਸੰਗਤ ਜੀ, ਉੱਥੇ ਕਈ ਦਿਨਾਂ ਤੋਂ ਬਾਅਦ ਇੱਕ ਫਕੀਰ ਆਇਆ ਰਹਿਣ ਵਾਸਤੇ, ਜਿਸ ਨੂੰ ਸਿਰਫ ਰੱਬ ਦੇ ਨਾਮ ਨਾਲ ਪਿਆਰ ਸੀ। ਉਹਨੂੰ ਨਾ ਪੈਸਾ ਚਾਹੀਦਾ ਸੀ, ਨਾ ਸ਼ੋਹਰਤ ਅਤੇ ਨਾ ਹੀ ਕੋਈ ਹੋਰ ਚੀਜ਼ ਦੀ ਲੋੜ ਸੀ। ਬਸ ਉਹ ਰੱਬ ਨੂੰ ਯਾਦ ਕਰਦਾ ਰਹਿੰਦਾ, ਨੀਵੀਂ ਜ਼ਿੰਦਗੀ ਜੀਂਦਾ ਸੀ, ਲੋਕਾਂ ਨੂੰ ਪਿਆਰ ਦੇ ਨਾਲ ਸਮਝਾਉਂਦਾ ਸੀ। ਬਸ ਉਸਨੂੰ ਰੱਬ ਦੇ ਨਾਮ ਦੀ ਲੋਰ ਚੜ੍ਹੀ ਹੋਈ ਸੀ। ਕਈ ਲੋਕ ਉਹਨਾਂ ਨੂੰ ਬਾਬਾ ਜੀ ਕਹਿੰਦੇ ਸੀ, ਪਰ ਬਾਬਾ ਜੀ ਕਹਿੰਦੇ ਸੀ ਕਿ ਮੈਂ ਕੋਈ ਬਾਬਾ ਨਹੀਂ, ਮੈਂ ਤਾਂ ਰੱਬ ਦੀ ਚਿੜੀ ਵਰਗਾ ਬੰਦਾ ਹਾਂ ਜੋ ਹਵਾ ਨਾਲ ਉੱਡ ਜਾਂਦਾ ਹਾਂ, ਜਿੱਥੇ ਰੱਬ ਲੈ ਜਾਵੇ। ਤਰ੍ਹਾਂ ਪਿੰਡ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਸੀ। ਕੁਝ ਕੁ ਲੋਕਾਂ ਨੂੰ ਬਾਬਾ ਜੀ 'ਤੇ ਸ਼ੱਕ ਸੀਗਾ ਅਤੇ ਕੁਝ ਕੁ ਲੋਕ ਉਹਨਾਂ ਨੂੰ ਰੱਬ ਦਾ ਰੂਪ ਮੰਨ ਕੇ ਸੇਵਾ ਕਰਦੇ ਸੀ। ਧਵਾਲਪੁਰ ਦੇ ਵਿੱਚ ਅਜਿਹਾ ਹਾਲ ਹੋ ਗਿਆ ਸੀ ਕਿ ਪਿੰਡ ਦਾ ਜੋ ਚੌਧਰੀ ਸੀ ਉਹ ਗੁਰੂ ਗੁਰੂ ਜੀ ਦੇ ਵਿਰੁੱਧ ਹੋ ਗਿਆ ਸੀ। ਉਸਨੂੰ ਲੱਗਦਾ ਸੀ ਕਿ ਜਿਹੜੇ ਲੋਕ ਵੀ ਇਸ ਬਾਬਾ ਜੀ ਦੇ ਪਿੱਛੇ ਲੱਗਣਗੇ, ਇਹ ਉਹਨਾਂ ਨੂੰ ਮੂਰਖ ਬਣਾ ਕੇ ਖਾ ਜਾਵੇਗਾ। ਪਰ ਜੋ ਉਹ ਬਾਬਾ ਜੀ ਸੀ, ਫਕੀਰ ਸੀ, ਉਹ ਬਿਲਕੁਲ ਅਡੋਲ ਸੀ। ਜੋ ਨਰ ਦੁੱਖ ਮੰਨੇ ਨਹੀਂ, ਸੁੱਖ ਸਨੇ ਨਹੀਂ ਜਾਏ। ਫਕੀਰ ਦਾ ਇੱਕ ਕਮਾਲ ਸੀ ਕਿ ਜਿਹੜੇ ਵੀ ਲੋਕ ਬੈਠ ਕੇ ਉਸ ਕੋਲ ਦਸ ਮਿੰਟ ਬੈਠ ਜਾਂਦੇ ਸੀ, ਉਹਨਾਂ ਦੇ ਮਨ ਦੇ ਵਿੱਚ ਸ਼ਾਂਤੀ ਉਤਰ ਜਾਂਦੀ ਸੀ, ਉਹਨਾਂ ਦਾ ਤਣਾਅ ਖਤਮ ਹੋ ਜਾਂਦਾ ਸੀ ਅਤੇ ਚਿਹਰੇ 'ਤੇ ਨੂਰ ਆ ਜਾਂਦਾ ਸੀ। ਫਕੀਰ ਲੋਕਾਂ ਦੇ ਨਾਲ ਕੋਈ ਚਮਤਕਾਰ ਨਹੀਂ ਕਰਦਾ ਸੀ, ਪਰ ਉਹਨਾਂ ਦੇ ਦਿਲਾਂ ਦੇ ਵਿੱਚ ਛੂਹ ਜਾਂਦਾ ਸੀ ਉਹਨਾਂ ਦੇ ਦਿਲਾਂ ਨੂੰ। ਸੰਗਤ ਜੀ, ਲੋਕ ਕਹਿਣ ਲੱਗ ਪਏ ਕਿ ਇਹ ਰੱਬ ਦਾ ਬੰਦਾ ਹੈ, ਇੱਦਾਂ ਸ਼ਾਂਤ ਮਨ ਕੋਈ ਨਾਟਕਬਾਜ਼ ਦਾ ਨਹੀਂ ਹੋ ਸਕਦਾ, ਮਤਲਬ ਕੋਈ ਨਾਟਕਬਾਜ਼ ਕੋਲ ਇੱਦਾਂ ਦਾ ਸ਼ਾਂਤ ਮਨ ਨਹੀਂ ਹੋ ਸਕਦਾ। ਇਹ ਗੱਲ ਨੇ ਚੌਧਰੀ ਨੂੰ ਅੱਗ ਵਾਂਗੂ ਗੁੱਸਾ ਚੜ੍ਹਾ ਦਿੱਤਾ, ਕਿਉਂਕਿ ਚੌਧਰੀ ਨੂੰ ਸ਼ੱਕ ਸੀ ਕਿ ਇਹ ਨਾਟਕ ਕਰ ਰਿਹਾ, ਇਹ ਕੋਈ ਫਕੀਰ ਨਹੀਂ ਹੈਗਾ। ਫਿਰ ਸੰਗਤ ਜੀ, ਇੱਕ ਦਿਨ ਚੌਧਰੀ ਨੇ ਪਿੰਡ ਦੇ ਲੋਕਾਂ ਨੂੰ ਕਿਹਾ ਕਿ ਆਓ ਅੱਜ ਇਸ ਫਕੀਰ ਦੀ ਅਸਲੀਅਤ ਦੀ ਜਾਂਚ ਕਰਦੇ ਹਾਂ। ਜੇ ਤਾਂ ਇਹ ਸੱਚਾ ਸੱਚਾ ਫਕੀਰ ਹੋਇਆ ਤਾਂ ਮੇਰਾ ਸਿਰ ਝੁਕ ਜਾਵੇਗਾ, ਜੇ ਝੂਠਾ ਹੋਇਆ ਤਾਂ ਅਸੀਂ ਇਹਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ। ਕੁਝ ਕੁ ਲੋਕ ਤਾਂ ਡਰ ਰਹੇ ਸੀ, ਸਹਿਮ ਗਏ ਸੀ, ਪਰ ਚੌਧਰੀ ਨੇ ਆਖਿਆ ਕਿ ਇਹ ਆਖਰੀ ਫੈਸਲਾ ਫਕੀਰ ਨੂੰ ਬੰਨ੍ਹਣ ਦਾ। ਉਹ ਕਹਿੰਦਾ ਕਿ ਜਿਹੜਾ ਰੱਬ ਦਾ ਬੰਦਾ ਹੁੰਦਾ ਉਹ ਬੰਨ੍ਹਿਆ ਨਹੀਂ ਜਾ ਸਕਦਾ, ਅੱਜ ਵੇਖਦੇ ਹਾਂ। ਲੋਕਾਂ ਨੂੰ ਇਹ ਬਿਲਕੁਲ ਗਲਤ ਲੱਗਿਆ, ਪਰ ਚੌਧਰੀ ਦਾ ਹੰਕਾਰ ਸੀ, ਉਹਨੇ ਕਿਸੇ ਦੀ ਨਾ ਸੁਣੀ। ਫਕੀਰ ਨੂੰ ਬੰਨ੍ਹਣ ਦੀ ਕੋਸ਼ਿਸ਼ ਲਈ ਉਹ ਤੁਰ ਪਏ। ਫਕੀਰ ਦਰਿਆ ਕਿਨਾਰੇ ਬਿਠਾ ਬੈਠਾ ਹੋਇਆ ਸਿਮਰਨ ਕਰ ਰਿਹਾ ਸੀ ਉਹ ਫਕੀਰ। ਚੌਧਰੀ ਕੁਝ ਲੋਕਾਂ ਦੇ ਨਾਲ ਗਿਆ। ਉਹਨਾਂ ਨੇ ਰੱਸੀ ਲਈ ਫਕੀਰ ਦੇ ਕੋਲ ਗਏ।
ਫਕੀਰ ਨੇ ਮੱਥਾ ਥੱਲੇ ਕੀਤਾ ਅਤੇ ਮੁਸਕਰਾ ਕੇ ਕਿਹਾ, ਰੱਬ ਦੇ ਬੰਦੇ ਨੂੰ ਤੁਹਾਨੂੰ ਬੰਨ੍ਹਣ ਦੀ ਲੋੜ ਕਿਉਂ ਪਈ? ਚੌਧਰੀ ਕਹਿੰਦਾ, ਜੇ ਤੂੰ ਸੱਚਾ ਏਂ ਤਾਂ ਬੰਨ੍ਹਿਆ ਨਹੀਂ ਜਾ ਸਕੇਂਗਾ। ਜੇ ਤੂੰ ਬੰਨ੍ਹਿਆ ਗਿਆ ਤਾਂ ਸਾਬਿਤ ਹੈ ਕਿ ਤੂੰ ਕੋਈ ਫਕੀਰ ਨਹੀਂ, ਨਾਟਕਬਾਜ਼ ਹੋ ਸਕਦਾ। ਫਕੀਰ ਹੱਸ ਕੇ ਕਹਿੰਦਾ, ਪਾਣੀ ਨੂੰ ਕਿਸੇ ਬਰਤਨ ਦੇ ਵਿੱਚ ਪਾਓ ਤਾਂ ਉਹ ਉਸੇ ਰੂਪ ਦਾ ਬਣ ਜਾਂਦਾ, ਪਰ ਜੇ ਪਾਣੀ ਨੂੰ ਬੱਝਣਾ ਚਾਹੋ, ਉਹ ਕਦੇ ਨਹੀਂ ਬੱਝ ਸਕਦਾ। ਰੱਬ ਦਾ ਬੰਦਾ ਵੀ ਐਸੇ ਹੀ ਹੈ, ਜੋ ਰੱਬ ਦੇ ਹੁਕਮ ਵਿੱਚ ਹੀ ਬਹਿੰਦਾ ਹੈ। ਪਰ ਚੌਧਰੀ ਤਾਂ ਸੁਣਨ ਵਾਲਾ ਨਹੀਂ ਸੀ। ਉਹਨਾਂ ਨੇ ਰੱਸੀ ਪਾਈ। ਫਕੀਰ ਨੇ ਬਿਨਾਂ ਕੋਈ ਰੁਕਾਵਟ ਕੀਤੇ ਖੜ੍ਹਾ ਰਿਹਾ। ਰੱਸੀ ਕੱਸ ਕੇ ਫਕੀਰ ਨੂੰ ਬੰਨ੍ਹ ਦਿੱਤੀ ਗਈ। ਜਦੋਂ ਉਹ ਫਕੀਰ ਨੂੰ ਬੰਨ੍ਹ ਕੇ ਖੜ੍ਹੇ ਸਨ, ਉਸੇ ਵੇਲੇ ਕੁਝ ਅਦਭੁਤ ਹੋਇਆ। ਸੰਗਤ ਜੀ, ਰੱਸੀ ਫਕੀਰ ਦੇ ਹੱਥਾਂ ਅਤੇ ਪੈਰਾਂ ਨੂੰ ਛੂੰਹਦੀ ਤਾਂ ਸੀ, ਪਰ ਬੱਝੀ ਨਹੀਂ ਜਾ ਸਕਦੀ ਸੀ। ਉਹ ਹਰ ਵਾਰੀ ਹੱਥਾਂ ਦੇ ਵਿੱਚੋਂ ਫਿਸਲ ਜਾਂਦੀ ਸੀ, ਜਿਵੇਂ ਰੱਸੀ ਆਪਣੇ ਆਪ ਢਿੱਲੀ ਹੋ ਰਹੀ ਹੋਵੇ। ਇਹ ਚਮਤਕਾਰ ਨਹੀਂ ਸੀ, ਪਰ ਇਹ ਤਾਂ ਰੱਬ ਦੀ ਮਰਜ਼ੀ ਸੀ, ਖੁਦਾ ਦੀ ਮਰਜ਼ੀ ਸੀ। ਚੌਧਰੀ ਦੇ ਮੂੰਹੋਂ ਨਿਕਲਿਆ, ਇਹ ਕਿਵੇਂ ਹੋ ਸਕਦਾ? ਫਕੀਰ ਕਹਿੰਦਾ, ਮੈਂ ਨਹੀਂ ਬਚਾਇਆ। ਜਿਵੇਂ ਪਾਣੀ ਨੂੰ ਤੂੰ ਮੁਕੰਮਲ ਬੰਨ੍ਹ ਨਹੀਂ ਸਕਦਾ, ਤਿਵੇਂ ਰੱਬ ਦੇ ਫਕੀਰ ਨੂੰ ਵੀ ਤੂੰ ਬੰਨ੍ਹਣ ਦਾ ਹੱਕ ਨਹੀਂ ਲੈ ਸਕਦਾ। ਚੌਧਰੀ ਦਾ ਹੰਕਾਰ ਟੁੱਟ ਗਿਆ। ਇਹ ਵੇਖ ਕੇ ਲੋਕ ਤਕਦੀਰ ਦੇ ਵਿੱਚ ਵਿਸ਼ਵਾਸ ਕਰਨ ਲੱਗ ਪਏ। ਚੌਧਰੀ ਦਾ ਚਿਹਰਾ ਫਿੱਕਾ ਹੋ ਗਿਆ। ਉਹ ਗੁੱਸੇ ਦੇ ਨਾਲ ਨਹੀਂ, ਡਰ ਨਾਲ ਕਹਿੰਦਾ, ਇਹ ਕਿਵੇਂ ਹੋਇਆ? ਮੇਰੀ ਤਾਕਤ, ਮੇਰਾ ਹੁਕਮ, ਮੇਰੀ ਅਕਲ ਸਭ ਹਾਰ ਗਈ। ਫਕੀਰ ਫਿਰ ਹੱਸਿਆ, ਜਦੋਂ ਹਉਮੈ ਉਤਰਦੀ ਹੈ, ਉਦੋਂ ਰੱਬ ਦੀ ਕਦਰ ਸਮਝ ਆਉਂਦੀ ਹੈ ਮਨੁੱਖ ਨੂੰ। ਮੈਂ ਕੁਝ ਨਹੀਂ ਕੀਤਾ, ਤੇਰੇ ਅੰਦਰ ਇਹ ਹੰਕਾਰ ਦੀ ਗੰਧ ਵੱਸਦੀ ਹੈ, ਉਹ ਰੱਸੀ ਨੂੰ ਵੀ ਕੱਸਣ ਨਹੀਂ ਦਿੰਦੀ। ਜਿੱਥੇ ਹੰਕਾਰ ਆ ਜਾਵੇ, ਉੱਥੇ ਰੱਬ ਨਹੀਂ ਟਿਕਦਾ। ਚੌਧਰੀ ਦੇ ਹੱਥ ਕੰਬਣ ਲੱਗੇ। ਉਹ ਫਕੀਰ ਦੇ ਚਰਨਾਂ ਦੇ ਵਿੱਚ ਡਿੱਗ ਪਿਆ। ਫਕੀਰ ਨੇ ਚੌਧਰੀ ਨੂੰ ਚੁੱਕਿਆ ਅਤੇ ਕਿਹਾ, ਤੂੰ ਗਲਤੀ ਨਹੀਂ ਕੀਤੀ, ਤੂੰ ਆਪਣੇ ਆਪ ਨੂੰ ਪਰਖਿਆ ਹੈ। ਗੁਰਬਾਣੀ ਕਹਿੰਦੀ ਹੈ, ਹਉਮੈ ਵਿੱਚ ਜੱਗ ਖੋਇਆ, ਹਉਮੈ ਵਿੱਚ ਬੰਧੋਏ। ਅਹੰਕਾਰ ਵਿੱਚ ਮਨੁੱਖ ਖੋ ਜਾਂਦਾ ਹੈ, ਅਹੰਕਾਰ ਹੀ ਉਸਨੂੰ ਬੰਨ੍ਹਦਾ ਹੈ। ਤੂੰ ਆਪ ਮੈਨੂੰ ਬੰਨ੍ਹਣ ਆਇਆ ਸੀ, ਪਰ ਬੱਝਿਆ ਖੁਦ ਹੀ ਅਹੰਕਾਰ ਵਿੱਚ ਸੀ। ਕਿਉਂਕਿ ਤੁਹਾਨੂੰ ਪਤਾ ਸੰਗਤ ਜੀ, ਜਿਹੜੇ ਫਕੀਰ ਹੁੰਦੇ ਨੇ ਉਹ ਮਾਫ ਕਰਦੇ ਨੇ, ਉਹ ਕਿਸੇ ਨੂੰ ਵੀ ਸਜ਼ਾ ਨਹੀਂ ਦਿੰਦੇ। ਇਸੇ ਲਈ ਉਹਨਾਂ ਨੇ ਮਾਫ ਕੀਤਾ ਉਸ ਬੰਦੇ ਨੂੰ, ਚੌਧਰੀ ਨੂੰ। ਚੌਧਰੀ ਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ, ਲੋਕਾਂ ਦੇ ਦਿਲ ਵੀ ਕੰਬ ਗਏ ਇਹ ਦੇਖ ਕੇ। ਫਕੀਰ ਕਹਿੰਦਾ, ਮੇਰੀਆਂ ਮਾਲਾਵਾਂ, ਮੇਰੀਆਂ ਗੱਲਾਂ, ਮੇਰੇ ਜੋਗ ਮੇਰੇ ਨਹੀਂ, ਇਹ ਤਾਂ ਰੱਬ ਦੇ ਨੇ। ਜਿਹੜਾ ਰੱਬ ਨਾਲ ਜੁੜ ਜਾਂਦਾ, ਉਹ ਪਾਣੀ ਵਾਂਗ ਵਗਣ ਲੱਗ ਜਾਂਦਾ। ਪਾਣੀ ਨੂੰ ਰੋਕੋ, ਉਹ ਰਾਹ ਕੱਢ ਲੈਂਦਾ। ਫਕੀਰ ਨੂੰ ਰੋਕੋ, ਉਹ ਵੀ ਰਾਹ ਲੱਭ ਲੈਂਦਾ। ਰੱਬ ਉਸਦਾ ਰਾਹ ਆਪ ਬਣਾ ਦਿੰਦਾ। ਜਿਹੜਾ ਇਹਦਾ ਸਾਖੀ ਦਾ ਅੰਤ ਹੈ, ਉਸ ਦੇ ਵਿੱਚ ਫਕੀਰ ਕੁਝ ਦਿਨਾਂ ਬਾਅਦ ਪਿੰਡ ਤੋਂ ਚਲਾ ਜਾਂਦਾ। ਬਸ ਇੱਕ ਆਖਰੀ ਬਚਨ ਛੱਡ ਕੇ ਜਾਂਦਾ, ਜਿਸ ਨੂੰ ਤੂੰ ਬੰਨ੍ਹਣਾ ਚਾਹੁੰਦਾ ਸੀ, ਉਹ ਤਾਂ ਖੁਦ ਰੱਬ ਦੇ ਹੁਕਮ ਵਿੱਚ ਟਿਕਿਆ ਹੋਇਆ ਸੀ। ਆਪਣੇ ਆਪ ਦੇ ਅਹੰਕਾਰ ਨੂੰ ਬੰਨ੍ਹਣਾ ਇਹ ਸੱਚਾ ਯਤਨ ਹੈ। ਚੌਧਰੀ ਉਸ ਦਿਨ ਤੋਂ ਪਿੰਡ ਦੀ ਸੇਵਾ ਸ਼ੁਰੂ ਕਰਨ ਸ਼ੁਰੂ ਕਰ ਦਿੱਤੀ ਚੌਧਰੀ ਨੇ।
ਉਹ ਲੋਕਾਂ ਤੋਂ ਮਾਫੀ ਮੰਗਦਾ ਫਿਰਦਾ। ਫਕੀਰ ਨੇ ਪਿੰਡ ਨੂੰ ਚਮਤਕਾਰ ਨਹੀਂ ਦਿੱਤਾ, ਪਰ ਉਹਨਾਂ ਦੇ ਦਿਲਾਂ ਦੇ ਵਿੱਚ ਰੱਬ ਦਾ ਨੂਰ ਜਗਾ ਗਿਆ। ਲੋਕ ਅੱਜ ਵੀ ਕਹਿੰਦੇ ਹਨ, ਪਾਣੀ ਅਤੇ ਰੱਬ ਦੇ ਫਕੀਰ ਨੂੰ ਕੋਈ ਵੀ ਬੰਨ੍ਹ ਨਹੀਂ ਸਕਦਾ, ਕਿਉਂਕਿ ਉਹ ਦੋਵੇਂ ਰੱਬ ਦੇ ਹੁਕਮ ਵਿੱਚ ਵਹਿੰਦੇ ਨੇ। ਸੰਗਤ ਜੀ, ਇਹ ਸਾਖੀ ਇੱਥੋਂ ਤੱਕ ਹੀ ਸੀ। ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਨਾ, ਲਾਈਕ ਕਰਨਾ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ। ਮੈਂ ਹੁਣ ਖੁਦ ਬੋਲ ਕੇ ਸਟਾਰਟ ਕੀਤੀ ਹੈ ਸਾਖੀ ਪਾਉਣੀ, ਕਿ ਮੈਨੂੰ ਲੱਗਦਾ ਵੀ ਇੱਦਾਂ ਕਿਸੇ ਦੀ ਵੀਡੀਓ ਨਹੀਂ ਪਾਉਣੀ ਚਾਹੀਦੀ ਅਤੇ ਸਾਨੂੰ ਖੁਦ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ, ਇੱਦਾਂ ਦੀਆਂ ਚੀਜ਼ਾਂ ਅੱਗੇ ਲੈ ਕੇ ਆਉਣੀਆਂ ਚਾਹੀਦੀਆਂ ਨੇ। ਜੇ ਤੁਸੀਂ ਸਪੋਰਟ ਕਰੋਗੇ ਤਾਂ ਆਪਾਂ ਹੋਰ ਵੀ ਅੱਗੇ ਅੱਗੇ ਲੈ ਕੇ ਆਵਾਂਗੇ, ਕਿਉਂਕਿ ਚੰਗੀਆਂ ਚੀਜ਼ਾਂ ਅੱਗੇ ਆਉਣੀਆਂ ਜ਼ਰੂਰੀ ਨੇ। ਹੋ ਸਕਦਾ ਅੱਜ ਮੈਂ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਹੋਣ ਸਾਖੀ ਦੇ ਵਿੱਚ, ਤੁਹਾਨੂੰ ਘੱਟ ਸਮਝ ਲੱਗੀ ਹੋਵੇ, ਪਰ ਹੌਲੀ ਹੌਲੀ ਇੰਪਰੂਵਮੈਂਟ ਜ਼ਰੂਰ ਆਵੇਗਾ ਸੰਗਤ ਜੀ, ਜੇ ਤੁਸੀਂ ਸਪੋਰਟ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।